Punjabi Station ਦੇਖ ਰਹੇ ਹੋ ਤੁਸੀਂ। ਬੀਤੇ ਦਿਨੀ ਇੱਕ ਅਜਿਹੀ ਘਟਨਾ ਵਾਪਰੀ ਜਿਹਨੇ ਸਭ ਨੂੰ ਹੈਰਾਨ ਕਰ ਦਿੱਤਾ। ਹੈਰਾਨੀ ਦੀ ਗੱਲ ਇਹ ਰਹੀ ਕਿ ਲੜਕੀ ਮੰਜੇ ਦੇ ਉੱਪਰ ਸੁੱਤੀ ਪਈ ਸੀ ਤੇ ਸੁੱਤੀ ਪਈ ਲੜਕੀ ਦੇ ਮੰਜੇ ਤੇ ਚੜ੍ਹ ਕੇ ਸੱਪ ਲੜ ਗਿਆ ਅਤੇ ਜਿਸ ਦੀ ਕੁਝ ਹੀ ਘੰਟਿਆਂ ਦੇ ਵਿੱਚ ਵਿੱਚ ਮੌਤ ਹੋ ਗਈ। ਘਟਨਾ ਭਾਰ ਸਿੰਘਪੁਰ ਨਹਿਰ ਦੀ ਹੈ, ਜਿੱਥੇ ਕਿ ਕੁਝ ਪ੍ਰਵਾਸੀ ਵੀਰ ਜਿਹੜੇ ਉੱਥੇ ਟਿਕਾਣਾ ਬਣਾ ਕੇ ਬੈਠੇ ਨੇ ਅਤੇ ਜਦੋਂ ਉਹ ਰਾਤ ਨੂੰ ਸੁੱਤੇ ਹੋਏ ਸਨ ਤਾਂ ਉਹਨਾਂ ਦੀ ਲੜਕੀ ਨੇ ਲੜਕੀ ਮੰਜੇ ਤੇ ਸੁੱਤੀ ਪਈ ਸੀ ਅਤੇ ਉਸ ਨੂੰ ਇੰਜ ਲੱਗਾ ਜਿਵੇਂ ਉਸ ਦੇ ਮੱਛਰ ਨੇ ਜਿਹੜੀ ਉਹ ਉਹਨੂੰ ਕੱਟਿਆ ਹੁੰਦਾ ਤੇ ਉਸ ਤੋਂ ਬਾਅਦ ਉਸਨੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ, ਪਰ ਉਹਨਾਂ ਵੱਲੋਂ ਜਿਹੜਾ ਅਵੇਸਲਾਪਨ ਦਿਖਾਇਆ ਗਿਆ, ਉਹਨਾਂ ਵੱਲੋਂ ਇਲਾਜ ਨਹੀਂ ਕਰਵਾਇਆ ਗਿਆ। ਉਹਨਾਂ ਨੇ ਸੋਚਿਆ ਕਿ ਸ਼ਾਇਦ ਕੋਈ ਮੱਕੜੀ ਵਗੈਰਾ ਜਿਹੜੀ ਆ ਉਹਨੇ ਲੜਕੀ ਨੂੰ ਕੱਟਿਆ, ਪਰ ਕੁਝ ਸਮੇਂ ਬਾਅਦ ਲੜਕੀ ਦਾ ਜਿਹੜਾ ਉਹ ਸਾਹ ਜਿਹੜਾ ਸੁੱਕਣ ਲੱਗ ਪਿਆ, ਗਲਾ ਜਿਹੜਾ ਉਹਦਾ ਬੰਦ ਹੋ ਗਿਆ। ਇਸ ਕਾਰਨ ਜਿਹੜੀ ਉਹ ਲੜਕੀ ਦੀ ਜਿਹੜੀ ਆ ਦਰਦਨਾਕ ਜਿਹੜੀ ਮੌਤ ਹੋ ਗਈ। ਤੁਸੀਂ ਵੀ ਖਿਆਲ ਰੱਖੋ ਕਿਉਂਕਿ ਮੌਸਮ ਜਿਹੜਾ ਇਹ ਕਾਫੀ ਅ, ਖਰਾਬ ਚੱਲ ਰਿਹਾ। ਘਰਾਂ ਦੇ ਵਿੱਚ ਜਿਹੜੇ ਸੱਪ ਜਿਹੜੇ ਆ ਉਹ ਅਕਸਰ ਜਿਹੜੇ ਆ ਰਹੇ ਨੇ। ਕਾਰਨ ਇਹ ਕਿ ਬਾਹਰ ਖੇਤਾਂ ਦੇ ਵਿੱਚ ਜਿਹੜਾ ਉਹ ਪਾਣੀ ਲੱਗਾ ਹੋਇਆ ਤੇ ਕ- ਕਿਸਾਨ ਵੀਰ ਜਿਹੜੇ ਉਹ ਅ, ਦਵਾਈਆਂ ਵੀ ਜਿਹੜੀਆਂ ਉਹ ਛਿੜਕ ਰਹੇ ਨੇ ਆਪਣੇ ਖੇਤਾਂ ਦੇ ਵਿੱਚ। ਇਸ ਕਰਕੇ ਜਿਹੜੇ ਸੱਪ ਜਿਹੜੇ ਜ਼ਿਆਦਾਤਰ ਸਾਡੇ ਘਰਾਂ ਵੱਲ ਆ ਰਹੇ ਨੇ। ਥੋੜਾ ਆਪਣਾ ਖਿਆਲ ਰੱਖੋ ਅਤੇ ਇਸ ਘਟਨਾ ਤੋਂ ਸਿੱਖੋ ਕਿ ਰਾਤ ਨੂੰ ਇੰਨੇ ਵੀ ਬੇਪਰਵਾਹ ਹੋ ਕੇ ਨਾ ਸੌਵੋ ਕਿ ਤੁਹਾਨੂੰ ਇਹ ਹੀ ਨਾ ਪਤਾ ਲੱਗੇ ਕਿ ਤੁਹਾਨੂੰ ਕੱਟਿਆ ਕਿਹੜੀ ਚੀਜ਼ ਨੇ। ਆਓ ਤੁਹਾਨੂੰ ਦਿਖਾਉਂਦੇ ਆ ਭਾਰ ਸਿੰਘਪੁਰ ਤੋਂ ਗੁਰਪ੍ਰੀਤ ਬੰਗੜ ਦੀ ਇਹ ਵਿਸ਼ੇਸ਼ ਰਿਪੋਰਟ ਅਤੇ ਦੇਖੋ ਕਿ ਕਿਸ ਤਰ੍ਹਾਂ ਸਵੇਰ ਨੂੰ ਉੱਠਣ ਦਾ ਸੁਪਨਾ ਲੈ ਕੇ ਸੁੱਤੀ ਲੜਕੀ ਸਦਾ ਲਈ ਸੌਂ ਗਈ।
सांप आके लड़ गया।
लड़की है।
हाँ जी।
तो और फिर उसकी मौत हो गई आज?
हाँ जी, मौत हो गया।
कितनी उम्र की थी लड़की?
वो उसका शादी हुआ था।
हैं?
शादी हो गया था।
शादी हो गया था?
हाँ, पाँच महीना हुआ था।
पाँच महीनों का शादी हो गया था।
हाँ जी।
अच्छा, तो फिर कहीं लेके भी गए थे कहीं हॉस्पिटल में?
नहीं, लेकर जाता था।
हाँ।
तो वो डॉक्टर ने जवाब दे दिया।
डॉक्टर ने क्या बोला?
बोला कि इसका कोई एथु नहीं है, लेके चले जाओ।
ले जाओ है।